ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੂਰੇ ਅੱਡਾ ਤੇ ਲਾਗੇ ਹੀ ਸੀਕਰੀ ਅੱਡੇ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਐਕਸੀਡੈਂਟ ਹੋਇਆ। ਜ਼ਿਆਦਾ ਜ਼ਬਰਦਸਤ ਐਕਸੀਡੈਂਟ ਹੋ ਗਿਆ। ਇਹ ਕਾਰ ਦਾ ਐਕਸੀਡੈਂਟ, ਇਹ ਸਕੂਲ ਬੱਸ ਆ ਹਾਈਟ ਅਕੈਡਮੀ ਦੀ, ਹਾਈਟ ਅਕੈਡਮੀ ਦੀ ਇਹ ਬੱਸ ਆ, ਇਹਦੇ ਨਾਲ ਐਕਸੀਡੈਂਟ ਹੋ ਗਿਆ। ਇਹ ਬਿਲਕੁਲ ਮੇਰੇ ਆ ਖੇਤ ਆ, ਆ ਮੇਰੀ ਮੋਟਰ ਆ, ਆ ਮੇਰੀ ਮੋਟਰ ਆ ਤੇ ਆ ਮੇਰੇ ਖੇਤ ਆ, ਤੇ ਇਹ ਸਾਹਮਣੇ ਐਕਸੀਡੈਂਟ ਹੋ ਗਿਆ। ਪਰ ਐਡਾ ਵੱਡਾ ਐਕਸੀਡੈਂਟ ਹੋਣ ਦੇ ਬਾਵਜੂਦ ਵਾਹਿਗੁਰੂ ਦੀ ਬੜੀ ਕਿਰਪਾ ਕਿ ਇਹਦੇ ਵਿੱਚ ਸਿਰਫ ਡਰਾਈਵਰ ਹੀ ਸੀ ਤੇ ਡਰਾਈਵਰ ਦਾ ਹਿੱਸਾ ਬਚ ਗਿਆ ਤੇ ਬਚਾਅ ਹੋ ਗਿਆ। ਬਾਕੀ ਦੇਖੋ ਹਸਪਤਾਲ ਲੈ ਗਏ ਆ। ਤੇ ਪਰ ਮੇਨ ਗੱਲ ਜਿਸ ਤੋਂ ਮੈਂ ਤੁਹਾਨੂੰ ਵੀਡੀਓ ਪਾ ਰਿਹਾ ਵੀ ਮੇਰੇ ਖੇਤਾਂ ਦੇ ਕੋਲ ਐਕਸੀਡੈਂਟ ਹੋਇਆ ਹੋਵੇ ਤੇ ਮੈਨੂੰ ਕੋਈ ਵੀਡੀਓ ਕਾਲ ਨਾ ਆਵੇ, ਇਹ ਗਲਤੀਆਂ ਤੁਹਾਡੀਆਂ ਆ ਕਿ ਤੁਸੀਂ ਮੇਰਾ ਨੰਬਰ ਨਹੀਂ ਵੱਧ ਤੋਂ ਵੱਧ ਸ਼ੇਅਰ ਕੀਤਾ ਆ। ਜੇ ਤੁਸੀਂ ਮੇਰਾ ਨੰਬਰ ਸ਼ੇਅਰ ਕੀਤਾ ਹੋਵੇ ਤੇ ਇਹ ਮੈਂ ਐਟ the spot ਚੱਕ ਸਕਦਾ ਸੀ, ਵਿਦ ਇਨ 3 ਮਿੰਟ ਦੇ ਵਿੱਚ ਮੈਂ ਇਹ ਚੱਕ ਸਕਦਾ ਸੀਗਾ, ਕਿਉਂਕਿ ਮੇਰੇ ਬਿਲਕੁਲ ਖੇਤਾਂ ਦੇ ਲਾਗੇ ਆ। ਤੇ ਹੁਣ ਇਹ ਬੱਸ ਕੱਢਣ ਨੂੰ ਮੈਂ ਆਪਣਾ ਟਰੈਕਟਰ ਲੈ ਕੇ ਆਇਆ ਸੀ ਕਿ ਉਹ ਬੱਸ ਫਸ ਗਈ ਸੀਗੀ, ਕਾਰ ਬਿਲਕੁਲ ਥੱਲੇ ਵੜ ਗਈ ਸੀ ਬੱਸ ਦੇ। ਤੇ ਫਿਰ ਮੈਂ ਨਾ ਆਪਣਾ ਟਰੈਕਟਰ ਇਹ ਲੈ ਕੇ ਆਇਆ ਤੇ ਆਹ ਮੇਰੇ ਖੇਤ ਆ ਮਿੱਤਰੋ, ਤੇ ਉਹ ਸਾਹਮਣੇ ਐਕਸੀਡੈਂਟ ਆ, ਦੇਖ ਲਓ ਹੋ ਗਿਆ। ਤੇ ਪਰ ਬਦਕਿਸਮਤੀ, ਉਹ ਵੀਡੀਓ ਕਮੈਂਟ ਕਮੂੰਟ ਨਾ ਕਰਿਆ ਕਰੋ, ਲਾਈਕ ਲੂਈਕ ਨਾ ਕਰਿਆ ਕਰੋ, ਲਾਈਕ ਲੂਈਕ ਨਾ ਕਰਿਆ ਕਰੋ, ਕਮੈਂਟ ਨਾ ਕਰਿਆ ਕਰੋ, ਪਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਿਹੜਾ ਮੇਰਾ ਨੰਬਰ ਹਰ ਕੋਲ ਪਹੁੰਚੇ, 9780709797। ਔਰ ਬਿਲਕੁਲ ਫ੍ਰੀ ਸੇਵਾ ਆਪਾਂ ਦਿੰਦੇ ਆ।
ਭਾਜੀ, ਕੀ ਹਾਲ ਚਾਲ ਜੀ?
ਮਾਰੇ ਕੀ ਹਾਲ ਚਾਲ? ਔਰ ਬਿਲਕੁਲ ਟੋਟਲ ਫ੍ਰੀ ਸੇਵਾ ਆਪਾਂ ਦਿੰਦੇ ਆ, ਤਾਂ ਫੇਰ ਵੀ ਕੋਈ ਸਾਨੂੰ ਕਾਲ ਨਾ ਕਰੇ ਤੇ ਮਾੜੀ ਕਿਸਮਤ ਆ। ਤੇ ਇਹ ਕਾਰ ਦਾ ਨੰਬਰ ਆ ਭਾਜੀ, ਦੇਖ ਲਓ ਫਿਰ ਦੁਬਾਰਾ।